ਪਿਆਰੇ ਬੱਚਿਓ, ਅੱਜ ਆਪਾਂ ਪ੍ਰਾਰਥਨਾ ਨਿਬੰਧ ਕਰਾਂਗੇ ਜੋ ਕਿ ਡਾਕਟਰ ਬਲਵੀਰ ਸਿੰਘ ਦਾ ਲਿਖਿਆ ਹੋਇਆ ਹੈ, ਆਪਣੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਹੈ। ਇਹ ਆਪਾਂ ਕਰਾਂਗੇ ਅਰਦਾਸ ਪ੍ਰਾਰਥਨਾ। ਬੰਦੇ ਲਈ ਅਰਦਾਸ ਇੱਕ ਜ਼ਰੂਰੀ ਵਸਤੂ ਹੈ। ਜਿਹੜੀ ਅਰਦਾਸ ਹੈ ਉਹ ਬਹੁਤ ਜ਼ਰੂਰੀ ਹੈ, ਇੱਕ ਫਰਜ਼ ਹੈ। ਸੁਕਰਾਤ ਵਰਗਾ ਅਤਿਅੰਤ ਸਿਆਣਾ ਤੇ ਮੌਤ ਤੋਂ ਬੇਪਰਵਾਹ ਰਹਿਣ ਵਾਲਾ ਜਿਹੜਾ ਵਿਅਕਤੀ ਸੀ, ਉਹ ਵੀ ਅਰਦਾਸ ਦਾ ਕਾਇਲ ਸੀ। ਉਸ ਉਹ ਅਰਦਾਸ ਦਾ ਕਾਇਲ ਸੀ, ਇਸ ਕਰਕੇ ਉਸਨੇ ਖੁਸ਼ੀ-ਖੁਸ਼ੀ ਜ਼ਹਿਰ ਦਾ ਪਿਆਲਾ ਪੀ ਲਿਆ ਸੀ। ਅਰਦਾਸ ਇੱਕ ਫਰਜ਼ ਹੈ, ਉਸਦਾ ਉੱਤਰ ਗੈਰ ਜ਼ਰੂਰੀ ਹੈ। ਜੇ ਅਰਦਾਸ ਦਾ ਉੱਤਰ ਮਿਲੇ ਤਾਂ ਇਹ ਅਰਦਾਸ ਨਹੀਂ ਰਹਿੰਦੀ। ਸਿੱਖ ਧਰਮ ਵਿੱਚ ਅਰਦਾਸ ਦੀ ਖਾਸ ਮਹਾ ਮਹਾਨਤਾ ਹੈ। ਸਾਰੀਆਂ ਰਸਮਾਂ ਰੀਤਾਂ ਤੇ ਪਰਮਾਰਥਕ ਜਿਹੜੇ ਸਾਧਨਾਂ ਦੀ ਥਾਂ ਸਿੱਖ ਦੀ ਇੱਕ ਅਰਦਾਸ ਹੀ ਕਾਫੀ ਹੈ। ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ ਭਾਈ ਵੀਰ ਸਿੰਘ ਦੁਆਰਾ ਛਾਪੇ ਗਏ ਪਹਿਲੇ ਟਰੈਕਟ ਦਾ ਨਾਂ ਪ੍ਰਾਰਥਨਾ ਸੀ। ਇਸ ਵਿੱਚ ਸਿਰਫ ਅਰਦਾਸ ਦੀ ਜ਼ਰੂਰਤ ਹੀ ਨਹੀਂ ਦਰਸਾਈ ਗਈ, ਸਗੋਂ ਸੰਕੇਤਕ ਤੌਰ 'ਤੇ ਇਹ ਵੀ ਦੱਸਿਆ ਗਿਆ ਹੈ ਕਿ ਕਿਸੇ ਵੀ ਕੰਮ ਦਾ ਆਰੰਭ ਅਰਦਾਸ ਨਾਲ ਹੋਣਾ ਚਾਹੀਦਾ ਹੈ। ਸਿੱਖ ਦੀ ਅਰਦਾਸ ਇੱਕ ਬਿਲਕੁਲ ਨਿਰਾਲੀ ਚੀਜ਼ ਹੈ। ਇਹ ਨਿੱਜੀ ਜਾਚਨਾ ਦੀ ਮੰਗ ਕਰਦਿਆਂ ਵੀ ਨਿੱਜ ਤੋਂ ਉੱਪਰ ਹੋ ਜਾਂਦੀ ਹੈ, ਕਿਉਂਕਿ ਇਹ ਖਤਮ ਸਰਬੱਤ ਦੇ ਭਲੇ ਉੱਪਰ ਹੁੰਦੀ ਹੈ। ਸਿੱਖ ਲਈ ਅਰਦਾਸ ਚੜ੍ਹਦੀ ਕਲਾ ਦਾ ਸਾਧਨ ਹੈ। ਇਹ ਛੋਟੇ ਤੋਂ ਵੱਡੇ ਹੋਣ ਦਾ ਸਹਿਜ ਸੁਭਾਅ ਯਤਨ ਹੈ। ਸਿੱਖ ਮਹਾਰਾਜਾ ਰਣਜੀਤ ਸਿੰਘ ਵਰਗੇ ਬਹਾਦਰ ਵਿਅਕਤੀ ਨੂੰ ਜਦੋਂ ਵੱਡੀਆਂ ਵੱਡੀਆਂ ਮੁਹਿੰਮਾਂ ਵਿੱਚ ਭੀੜਾਂ ਪੈਂਦੀਆਂ ਸਨ ਤਾਂ ਉਹ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਸਨ ਅਤੇ ਆਪਣੇ ਕਾਰਜ ਸਿੱਧ ਕਰਦੇ ਸਨ। ਇੱਕ ਵਾਰੀ ਇੱਕ ਵੱਡਾ ਸਰਦਾਰ, ਜੋ ਪਹਿਲਾਂ ਧਾੜਵੀ ਸੀ, ਬਾਗੀ ਹੋ ਗਿਆ। ਮਹਾਰਾਜੇ ਨੇ ਉਸ ਉੱਪਰ ਜਿੱਤ ਪ੍ਰਾਪਤ ਕਰਕੇ ਉਸਨੂੰ ਰੋਹਤਾਸ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ। ਕੈਦ ਵਿੱਚ ਹਮੇਸ਼ਾ ਉਹ ਪਰਮੇਸ਼ਰ ਅਤੇ ਮਨੁੱਖ ਨੂੰ ਗਾਲਾਂ ਦਿੰਦਾ ਸੀ। ਸਰਬ ਸੁੱਖਾਂ ਦੀ ਖਾਨ ਪਰਮਾਤਮਾ ਵਿੱਚ ਉਹ ਅਪਰਾਧੀ ਦਾ ਵਿਸ਼ਵਾਸ ਉੜ ਗਿਆ ਸੀ। ਇੱਕ ਦਿਨ ਉਸਨੂੰ ਆਪਣੀ ਕੁਟੀਆ ਵਿੱਚ ਇੱਕ ਪੁਰਾਣੀ ਪੋਥੀ ਸੀ ਜੋ ਹੱਥ ਲੱਗੀ। ਉਹ ਉਸਨੂੰ ਪੜ੍ਹ ਕੇ ਸੋਚਾਂ ਵਿੱਚ ਪੈ ਗਿਆ ਕਿ ਪਰਮਾਤਮਾ ਸਦਾ ਬਖਸ਼ਦਾ ਹੈ, ਕਿ ਉਸਦੀ ਮਿਹਰ ਦੀ ਛਾਂ ਹੇ ਉਹ ਹੇਠ ਉਹ ਨਹੀਂ ਆ ਸਕਦਾ। ਇੱਕ ਰਾਤ ਮੀਂਹ ਹਨੇਰੀ ਦੁਆਰਾ ਮਚਾਈ ਤਰਥੱਲੀ ਕਾਰਨ ਉਸ ਕੈਦੀ ਨੂੰ ਨੀਂਦ ਨਾ ਆਈ।
ਉਸਨੇ ਇਹ ਸੋਚ ਵਿੱਚ ਸਾਰੀ ਰਾਤ ਗੁਜ਼ਾਰ ਦਿੱਤੀ ਕਿ ਉਹ ਪਾਪੀ ਹੈ, ਕੀ ਸਭ ਨੂੰ ਸਹਾਰਾ ਦੇਣ ਵਾਲਾ ਪਰਮਾਤਮਾ ਉਸਨੂੰ ਵੀ ਬਖਸ਼ੇਗਾ। ਇਹ ਸੋਚਾਂ ਦਾ ਫਲ ਇਹ ਹੋਇਆ ਕਿ ਉਸ ਦੇ ਮਨ ਵਿੱਚ ਪਛਤਾਵਾ ਹੋਇਆ ਤੇ ਉਹ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗਾ ਕਿ ਹੇ ਅਕਾਲ ਪੁਰਖ, ਮੈਥੋਂ ਵੱਧ ਕੇ ਪਾਪੀ ਕੋਈ ਨਹੀਂ। ਮੈਂ ਕੁੰਭੀ ਨਰਕ ਦੇ ਯੋਗ ਹਾਂ, ਪਰ ਆਪ ਬਖਸ਼ਿੰਦ ਹੋ, ਮੈਨੂੰ ਵੀ ਬਖਸ਼ੋ। ਇਸ ਤਰ੍ਹਾਂ ਈਸ਼ਵਰ ਵਿੱਚ ਭਰੋਸਾ ਲਿਆਉਣ ਨਾਲ ਉਸ ਦੇ ਸਭ ਸੰਕਟ ਨਿਵਰਤ ਹੋ ਗਏ। ਹੌਲੀ-ਹੌਲੀ ਉਹ ਕੈਦੀ ਪਾਠ ਦਾ ਵੱਧ ਤੋਂ ਵੱਧ ਪ੍ਰੇਮੀ ਹੋ ਗਿਆ। ਫਲਸਰੂਪ ਵਾਤਾਵਰਨ ਬਦਲਦਾ ਗਿਆ। ਉਸਦੇ ਬੋਲਾਂ ਵਿੱਚ ਮਿਠਾਸ ਤੇ ਨਿਮਰਤਾ ਆ ਗਈ। ਉਸ ਤੋਂ ਇਸ ਤੋਂ ਕੁਝ ਸਮਾਂ ਮਗਰੋਂ ਮਹਾਰਾਜਾ ਰਣਜੀਤ ਸਿੰਘ ਰੋਹਤਾਸ ਗਏ ਤੇ ਰਾਤ ਨੂੰ ਬਿਮਾਰ ਹੋ ਗਏ। ਕਿਸੇ ਦਵਾ ਦਾਰੂ ਨੇ ਕੰਮ ਨਾ ਕੀਤਾ। ਅੱਧੀ ਰਾਤ ਨੂੰ ਮਹਾਰਾਜਾ ਸਾਹਿਬ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਸਵੇਰੇ ਆਪ ਰਾਜੀ ਬਾਜੀ ਹੋ ਉੱਠੇ। ਉਹਨਾਂ ਅਕਾਲ ਪੁਰਖ ਦਾ ਧਿਆਨ ਕਰਨ ਲਈ ਰਾਜਾ ਧਿਆਨ ਸਿੰਘ ਦੀ ਸਲਾਹ ਅਨੁਸਾਰ ਉਸ ਧਾੜਵੀ ਕੈਦੀ ਨੂੰ ਰਿਹਾਅ ਕਰ ਦਿੱਤਾ। ਉਸਨੇ ਮਹਾਰਾਜਾ ਸਾਹਿਬ ਅੱਗੇ ਪੇਸ਼ ਹੋ ਕੇ ਕੈਦਖਾਨੇ ਦਾ ਸਾਰਾ ਸਮਾਚਾਰ ਸੁਣਾਇਆ ਤੇ ਕਿਹਾ, ਮਹਾਰਾਜ ਜੀ ਦੀ ਕਿਰਪਾ ਨਾਲ ਹੀ ਉਹ ਇੱਕ ਧਾੜਵੀ ਤੋਂ ਸਰਦਾਰ ਬਣਿਆ ਤੇ ਉਹਨਾਂ ਦੀ ਕਿਰਪਾ ਨਾਲ ਹੀ ਆਪਣੇ ਸੱਚੇ ਪਰਮੇਸ਼ਰ ਦੇ ਪ੍ਰੇਮ ਤੋਂ ਜਾਣੂ ਹੋਇਆ। ਹੁਣ ਉਸਨੂੰ ਕੈਦ ਤੋਂ ਪਰਮਾਤਮਾ ਦੀ ਦਇਆ ਨਾਲ ਹੀ ਛੁਟਕਾਰਾ ਪ੍ਰਾਪਤ ਹੋਇਆ ਹੈ। ਮਹਾਰਾਜ ਨੇ ਉਸ ਦੀਆਂ ਗੱਲਾਂ ਤੋਂ ਖੁਸ਼ ਹੋ ਕੇ ਉਸ ਨੂੰ ਮੁੜ ਸਰਦਾਰੀ ਦੇਣੀ ਚਾਹੀ, ਪਰ ਉਸਨੇ ਸਰਦਾਰੀ ਲੈਣੀ ਪ੍ਰਵਾਨ ਨਾ ਕੀਤੀ ਤੇ ਇਹ ਕਹਿ ਕੇ ਚਲਾ ਗਿਆ, ਮਤ ਦੇਖ ਭੂਲੈ ਬਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਇਸ ਕਥਾ ਤੋਂ ਇਹ ਸਿੱਧ ਹੁੰਦਾ ਹੈ ਕਿ ਪਰਮਾਤਮਾ ਦੀ ਸੇਵਾ ਵਿੱਚ ਪ੍ਰਾਰਥਨਾ ਕਰਨੀ ਮਨ ਨੂੰ ਅਤਿਅੰਤ ਸ਼ਾਂਤੀ ਦਿੰਦੀ ਹੈ। ਅੰਤ ਸਭ ਨੇ ਪਰਮਾਤਮਾ ਦੀ ਦਰਗਾਹੇ ਜਾਣਾ ਹੈ, ਜਿੱਥੇ ਸਾਡੇ ਬੁਰੇ ਭਲੇ ਕੰਮਾਂ ਦਾ ਨਿਤਾਰਾ ਹੋਣਾ ਹੈ। ਸਾਡੀ ਭਲਾਈ ਇਸੇ ਵਿੱਚ ਹੈ ਕਿ ਅਸੀਂ ਪ੍ਰਾਰਥਨਾ ਦੁਆਰਾ ਉਸ ਜਗਤ ਪਿਤਾ ਤੋਂ ਆਪਣੇ ਪਾਪ ਬਖਸ਼ਾਈਏ।
ਹੁਣ ਆਪਾਂ ਇਹਨਾਂ ਦੇ ਸੰਖੇਪ ਵਿੱਚ ਜਿਹੜੇ ਉੱਤਰ ਨੇ ਪ੍ਰਸ਼ਨ, ਉਹ ਕਰਾਂਗੇ। ਅਰਦਾਸ ਕਦੋਂ ਅਤੇ ਕਿਉਂ ਕੀਤੀ ਜਾਂਦੀ ਹੈ? ਉੱਤਰ ਲਗਭਗ ਚਾਲੀ ਸ਼ਬਦਾਂ ਵਿੱਚ ਦਿਓ। ਬੰਦੇ ਲਈ ਅਰਦਾਸ ਇੱਕ ਜ਼ਰੂਰੀ ਵਸਤੂ ਹੈ। ਜ਼ਿੰਦਗੀ ਵਿੱਚ ਕਈ ਮੌਕੇ ਅਜਿਹੇ ਆਉਂਦੇ ਹਨ ਜਦੋਂ ਵੱਡੇ ਤੋਂ ਵੱਡੇ ਰਾਠ ਆਦਮੀ ਲਈ ਵੀ ਅਰਦਾਸ ਤੋਂ ਬਿਨਾਂ ਕੋਈ ਰਾਹ ਨਹੀਂ ਹੁੰਦਾ। ਅਰਦਾਸ ਜ਼ਿੰਦਗੀ ਵਿੱਚ ਇੱਕ ਹਰ ਸੰਸਾਰਿਕ ਮੌਕੇ ਉੱਪਰ, ਜਨਮ ਵੇਲੇ, ਮਰਨ ਵੇਲੇ, ਵਿਆਹ ਵੇਲੇ, ਰੋਗ ਵੇਲੇ, ਜੰਗ ਵੇਲੇ, ਮੁਸ਼ਕਿਲ ਸਮੇਂ ਤੇ ਕਾਰਜ ਦੀ ਸਿੱਧੀ ਲਈ ਕੀਤੀ ਜਾਂਦੀ ਹੈ। ਇਸ ਵਿੱਚ ਮਨੁੱਖ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਪ੍ਰਸਿੱਧ ਲੇਖਕ ਔਸਕਰ ਵਾਇਲਡ ਨੇ ਦੇ ਅਰਦਾਸ ਦੇ ਬਾਰੇ ਵਿਚਾਰ ਕੀ ਸਨ ਕੀ ਹਨ ਤੇ ਉਹ ਉੱਤਰ ਲਗਭਗ ਚਾਲੀ ਸ਼ਬਦਾਂ ਵਿੱਚ ਦਿਓ। ਔਸਕਰ ਵਾਇਲਡ ਦਾ ਵਿਚਾਰ ਹੈ ਕਿ ਅਰਦਾਸ ਦਾ ਉੱਤਰ ਮਿਲਣਾ ਹੀ ਨਹੀਂ ਚਾਹੀਦਾ। ਅਰਦਾਸ ਦਾ ਉੱਤਰ ਮਿਲੇ ਤਾਂ ਉਹ ਅਰਦਾਸ ਨਹੀਂ ਰਹਿੰਦੀ, ਸਗੋਂ ਉਹ ਖਤੋ ਖਿਤਾਬਤ ਦਾ ਸਿਲਸਿਲਾ ਜਿਹੜੀ ਬਣ ਜਾਂਦੀ ਹੈ। ਅਰਦਾ ਸਿੱਖ ਧਰਮ ਵਿੱਚ ਅਰਦਾਸ ਦੀ ਕੀ ਮਹੱਤਤਾ ਹੈ? ਸਿੱਖ ਧਰਮ ਵਿੱਚ ਅਰਦਾਸ ਚੜ੍ਹਦੀ ਕਲਾ ਦਾ ਸਾਧਨ ਹੈ, ਜੋ ਮਨੁੱਖ ਨੂੰ ਸਹਿਜ ਸੁਭਾਅ ਸੁਟੇਰੇਪਣ ਤੋਂ ਕੱਢ ਕੇ ਵੱਡਾ ਬਣਾ ਦਿੰਦੀ ਹੈ, ਜਿਸ ਵਿੱਚ ਮਨੁੱਖ ਇੱਕ ਸਰਬੱਤੀ ਪੁਰਖ ਹੋ ਕੇ ਨਿਸ਼ਪਾਪ ਉੱਚਾ ਉੱਠ ਜਾਂਦਾ ਹੈ। ਉਸ ਇਸੇ ਦਾ ਨਾਂ ਚੜ੍ਹਦੀ ਕਲਾ ਹੈ ਤੇ ਇਸ ਅਵਸਥਾ ਦੀ ਪੂਰਨਤਾ ਹੀ ਅਰਦਾਸ ਦੀ ਕਰਾਮਾਤ ਹੈ। ਪ੍ਰਾਰਥਨਾ ਕਰਨ ਨਾਲ ਜਿਹੜਾ ਕੈਦੀ ਦੇ ਵਿੱਚ ਵਿਹਾਰ ਵਿੱਚ ਕਿਹੋ ਜਿਹੀ ਤਬਦੀਲੀ ਆਈ ਤੇ ਕਿਵੇਂ? ਪ੍ਰਾਰਥਨਾ ਕਰਨ ਨਾਲ ਕੈਦੀ ਦਾ ਮਨ ਸ਼ਾਂਤ ਹੋ ਗਿਆ। ਉਹ ਹਰ ਰੋਜ਼ ਪਾਠ ਕਰਨ ਲੱਗਾ ਤੇ ਉਸ ਦੇ ਅਰਥ ਸਮਝਣ ਲੱਗਾ। ਇਸ ਨਾਲ ਉਸਦੇ ਸੁਭਾਅ ਵਿੱਚ ਮਿਠਾਸ ਤੇ ਨਿਮਰਤਾ ਆ ਗਈ। ਉਸਦਾ ਪਰਮੇਸ਼ਰ ਵਿੱਚ ਅਟੁੱਟ ਵਿਸ਼ਵਾਸ ਕਾਇਮ ਹੋ ਗਿਆ ਤੇ ਉਸਨੇ ਸੰਸਾਰਿਕ ਪਦਾਰਥਾਂ ਤੇ ਪਦਵੀਆਂ ਤੋਂ ਵੀ ਮੂੰਹ ਮੋੜ ਲਿਆ। ਅਗਲਾ ਪ੍ਰਸ਼ਨ, ਮਹਾਰਾਜਾ ਰਣਜੀਤ ਸਿੰਘ ਨੇ ਕੈਦੀ ਦੀ ਸਜ਼ਾ ਕਿਵੇਂ ਮਾਫ ਕੀਤੀ? ਮਹਾਰਾਜਾ ਰਣਜੀਤ ਸਿੰਘ ਨੇ ਵਾਹਿਗੁਰੂ ਦਾ ਇਸ ਗੱਲੋਂ ਸ਼ੁਕਰਾਨਾ ਕਰਨ ਲਈ ਕਿਹਾ ਕਿ ਉਹ ਉਸਨੇ ਉਸਦੀ ਅਰਦਾਸ ਸੁਣ ਕੇ ਉਸਨੂੰ ਉਹਨਾਂ ਨੂੰ ਸਿਹਤ ਸਿਹਤ ਬਖਸ਼ੀ ਹੈ। ਰਾਜਾ ਧਿਆਨ ਸਿੰਘ ਦੀ ਜਿਹੜੀ ਸੀ ਸਲਾਹ ਮੰਨ ਕੇ ਉਸਨੇ ਜਿਹੜਾ ਕੈਦੀ ਦੀ ਸਜ਼ਾ ਜਿਹੜੀ ਮਾਫ ਕਰ ਦਿੱਤੀ। ਕੈਦੀ ਨੇ ਆਪਣੀ ਰਿਹਾਈ ਸਮੇਂ ਮਹਾਰਾਜਾ ਰਣਜੀਤ ਸਿੰਘ ਨੂੰ ਕੀ ਕਿਹਾ? ਕੈਦੀ ਨੇ ਆਪਣੀ ਸਾਰੀ ਜਿਹੜੀ ਆਪ ਬੀਤੀ ਸੁਣਾਉਂਦਿਆਂ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਉਹਨਾਂ ਦੀ ਕਿਰਪਾ ਨਾਲ ਹੀ ਉਹ ਧਾੜਵੀ ਤੋਂ ਸਰਦਾਰ ਬਣਿਆ ਸੀ ਅਤੇ ਉਹਨਾਂ ਦੀ ਕੈਦ ਵਿੱਚ ਜਿਹੜਾ ਸੀ ਰਹਿ ਕੇ ਹੀ ਉਹ ਆਪਣੇ ਸੱਚੇ ਪਿਤਾ ਵਾਹਿਗੁਰੂ ਦੇ ਪ੍ਰੇਮ ਵਿੱਚ ਜਿਹੜਾ ਮਗਨ ਹੈ, ਇਸ ਤੋਂ ਇਸ ਕੈਦ ਤੋਂ ਉਸਨੂੰ ਮੁਕਤੀ ਮਿਲੀ ਤੇ ਅੰਤ ਵਿੱਚ ਨੂੰ ਉਸਨੇ ਆਪਣਾ ਜਿਹੜਾ ਉਸਨੂੰ ਮਹਾਂ ਭੌਜਲ ਤੋਂ ਬਖਸ਼ਣਾ ਹੈ। ਲੇਖਕ ਅਨੁਸਾਰ ਮਨੁੱਖ ਨੂੰ ਸਮਾਜ ਵਿੱਚ ਕਿਵੇਂ ਵਿਚਰਨਾ ਚਾਹੀਦਾ ਹੈ? ਲੇਖਕ ਅਨੁਸਾਰ ਮਨੁੱਖ ਨੂੰ ਸਮਾਜ ਵਿੱਚ ਵਿਚਰਦਿਆਂ ਪਰਮ ਪਿਤਾ ਤੋਂ ਆਪਣੀਆਂ ਭੁੱਲਾਂ ਬਖਸ਼ਾ ਕੇ ਜਿਹੜਾ ਹੈ ਭਜਨ ਰੂਪੀ ਖੇਪ ਲੱਦਣੀ ਚਾਹੀਦੀ ਹੈ। ਜਗਤ ਨਾਲ ਆਪਣਾ ਵਿਹਾਰ ਸ਼ੁੱਧ ਰੱਖਣਾ ਚਾਹੀਦਾ ਹੈ। ਮਨ ਕਰਤਾਰ ਵੱਲ ਰੱਖ ਕੇ ਸਦਾ ਪ੍ਰਾਰਥਨਾ ਕਰਦਿਆਂ ਸਰਬੱਤ ਦਾ ਭਲਾ ਜਿਹੜਾ ਚਿਤਵਣਾ ਚਾਹੀਦਾ ਹੈ ਅਤੇ ਹਮੇਸ਼ਾ ਭਲੇ ਕੰਮ ਕਰਨੇ ਚਾਹੀਦੇ ਹਨ। ਪ੍ਰਾਰਥਨਾ ਨਿਬੰਧ ਦਾ ਨਿਬੰਧ ਦਾ ਜਿਹੜਾ ਲੇਖਕ ਕੌਣ ਹੈ? ਡਾਕਟਰ ਬਲਵੀਰ ਸਿੰਘ। ਦੁਨੀਆ ਵਿੱਚ ਸਭ ਤੋਂ ਸਿਆਣਾ ਆਦਮੀ ਕੌਣ ਗਿਣਿਆ ਜਾਂਦਾ ਹੈ? ਸੁਕਰਾਤ। ਸੁਕਰਾਤ ਨੇ ਸ਼ਰਬਤ ਵਾਂਗ ਕੀ ਪੀਤਾ ਸੀ? ਜ਼ਹਿਰ ਦਾ ਪਿਆਲਾ। ਕਿਹੜੇ ਧਰਮ ਵਿੱਚ ਅਰਦਾਸ ਹੈ ਜਿਹੜੀ ਉਸਦੀ ਖਾਸ ਅਹਿਮੀਅਤ ਹੈ? ਸਿੱਖ ਧਰਮ ਵਿੱਚ। ਅਰਦਾਸ ਕਦੋਂ ਕੀਤੀ ਜਾਂਦੀ ਹੈ? ਹਰ ਸੰਸਾਰਿਕ ਮੌਕੇ ਉੱਪਰ, ਜਨਮ ਵੇਲੇ, ਮਰਨ ਵੇਲੇ, ਵਿਆਹ ਵੇਲੇ ਤੇ ਜੰਗ ਵੇਲੇ। ਕਿਹੜੀ ਚੀਜ਼ ਦੀ ਜ਼ਰੂਰਤ ਹੈ ਜਾਂ ਬੰਦੇ ਲਈ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਅਰਦਾਸ ਦੀ। ਸਾਰੇ ਰਸਮਾਂ ਰੀਤਾਂ ਤੇ ਪਰਮਾਰਥਿਕ ਸਾਧਨਾਂ ਦੀ ਥਾਂ ਕਿਹੜੀ ਚੀਜ਼ ਵਧੇਰੇ ਚੰਗੀ ਹੈ? ਅਰਦਾਸ ਜਾਂ ਪ੍ਰਾਰਥਨਾ। ਕਿੰਨਾਂ ਚੀਜ਼ਾਂ ਦੀ ਥਾਂ ਸਿੱਖ ਦੀ ਇੱਕ ਅਰਦਾਸ ਹੀ ਕਾਫੀ ਹੈ ਸਾਰੇ ਪਰਮਾਰਥਿਕ ਸਾਧਨਾਂ ਦੀ ਥਾਂ? ਖਾਲਸਾ ਟਰੈਕਟ ਸੁਸਾਇਟੀ ਦਾ ਮੁੱਢ ਕਦੋਂ ਬੱਝਾ ਜਾਂ ਭਾਈ ਵੀਰ ਸਿੰਘ ਨੇ ਪਹਿਲਾ ਟਰੈਕਟ ਕਦੋਂ ਲਿਖਿਆ? ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ। ਖਾਲਸਾ ਟਰੈਕਟ ਸੁਸਾਇਟੀ ਦੇ ਪਹਿਲੇ ਟਰੈਕਟ ਦਾ ਨਾਂ ਕੀ ਸੀ? ਪ੍ਰਾਰਥਨਾ। ਖਾਲਸਾ ਟਰੈਕਟ ਸੁਸਾਇਟੀ ਕਿਸ ਦੇ ਯਤਨਾਂ ਦਾ ਸਿੱਟਾ ਸੀ? ਭਾਈ ਵੀਰ ਸਿੰਘ ਦੇ। ਅਰਦਾਸ ਦਾ ਉੱਤਰ ਮਿਲਣਾ ਹੀ ਨਹੀਂ ਚਾਹੀਦਾ। ਜੇ ਅਰਦਾਸ ਦਾ ਉੱਤਰ ਮਿਲੇ ਤਾਂ ਉਹ ਅਰਦਾਸ ਨਹੀਂ ਰਹਿੰਦੀ। ਇਹ ਕਥਨ ਕਿਸ ਦੇ ਹਨ? ਆਸਕਰ ਵਾਈਲਡ ਦੇ। ਤੇ ਅਰਦਾਸ ਕਦੋਂ ਖਤੋ ਖਿਤਾਬਤ ਬਣ ਜਾਂਦੀ ਹੈ? ਜਦੋਂ ਉੱਤਰ ਮੰਗਿਆ ਜਾਵੇ। ਡਾਕਟਰ ਬਲਵੀਰ ਸਿੰਘ ਆਪਣੇ ਲੇਖ ਵਿੱਚ ਸਿੱਖਾਂ ਦੀ ਕਿਹੜੀ ਚੀਜ਼ ਨੂੰ ਨਿਰਾਲੀ ਕਹਿੰਦੇ ਹਨ? ਅਰਦਾਸ ਨੂੰ। ਸਿੱਖਾਂ ਦੀ ਅਰਦਾਸ ਵਿੱਚ ਕਿਸ ਚੀਜ਼ ਦੀ ਮੰਗ ਹੁੰਦੀ ਹੈ? ਸਰਬੱਤ ਦੇ ਭਲੇ ਦੀ। ਸਿੱਖ ਲਈ ਚੜ੍ਹਦੀ ਕਲਾ ਦਾ ਸਾਧਨ ਕੀ ਹੈ? ਅਰਦਾਸ। ਡਾਕਟਰ ਬਲਵੀਰ ਸਿੰਘ ਦੇ ਜਿਹੜਾ ਟਰੈਕਟ ਵਿੱਚ ਕਿਸ ਦੇ ਲਿਖੇ ਲੇਖ ਦਾ ਹਵਾਲਾ ਦਿੰਦੇ ਹਨ? ਭਾਈ ਵੀਰ ਸਿੰਘ ਦੇ। ਭਾਈ ਵੀਰ ਸਿੰਘ ਦਾ ਅਰਦਾਸ ਦੀ ਜ਼ਰੂਰਤ ਸੰਬੰਧੀ ਲੇਖ ਪਹਿਲੇ ਟਰੈਕਟ ਦਾ ਵਿੱਚ ਕਦੋਂ ਛਪਿਆ? ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ। ਮਹਾਰਾਜਾ ਰਣਜੀਤ ਸਿੰਘ ਔਂਕੜ ਵੇਲੇ ਕੀ ਕਰਦੇ ਸੀ? ਅਰਦਾਸ। ਸਰਦਾਰ ਨੂੰ ਕਿੱਥੇ ਕੈਦ ਕੀਤਾ ਗਿਆ? ਰੋਹਤਾਸ ਦੇ ਕਿਲ੍ਹੇ ਵਿੱਚ। ਧਾੜਵੀ ਦਾ ਸੁਭਾਅ ਕਿਹੋ ਜਿਹਾ ਸੀ? ਕ੍ਰੋਧੀ। ਇੱਕ ਦਿਨ ਅਚਾਨਕ ਧਾੜਵੀ ਨੂੰ ਕੀ ਮਿਲਿਆ? ਇੱਕ ਪੋਥੀ। ਧਾੜਵੀ ਕਿਸ ਨੂੰ ਸੱਦ ਕੇ ਸ਼ਬਦਾਂ ਦੇ ਅਰਥ ਸਮਝਦਾ ਸੀ? ਇੱਕ ਗ੍ਰੰਥੀ ਨੂੰ। ਕੈਦੀ ਨੇ ਹੱਥ ਜੋੜ ਕੇ ਪ੍ਰਭੂ ਕੋਲੋਂ ਕੀ ਮੰਗਿਆ? ਕਿ ਉਹ ਪਾਪੀ ਤੇ ਉਸ ਨੂੰ ਬਖਸ਼ ਦਿੱਤਾ ਜਾਵੇ। ਮਹਾਰਾਜੇ ਨੂੰ ਨੀਂਦ ਕਿਸ ਤਰ੍ਹਾਂ ਆਈ? ਪ੍ਰਾਰਥਨਾ ਕਰਕੇ।
ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਸ ਦੇ ਅੱਗੇ ਕਿਸੇ ਭਾਰੀ ਕੈਦੀ ਨੂੰ ਛੱਡਣ ਦੀ ਇੱਛਾ ਪ੍ਰਗਟ ਕੀਤੀ? ਰਾਜਾ ਧਿਆਨ ਸਿੰਘ ਅੱਗੇ। ਪ੍ਰਾਰਥਨਾ ਲੇਖ ਦੇ ਅੰਤ ਵਿੱਚ ਲੇਖਕ ਕੀ ਸੁਨੇਹਾ ਦਿੰਦਾ ਹੈ? ਸਦਾ ਪ੍ਰਾਰਥਨਾ ਕਰਨ ਦੀ। ਡਾਕਟਰ ਬਲਵੀਰ ਸਿੰਘ ਦਾ ਜਨਮ ਕਦੋਂ ਹੋਇਆ? ਦਸ ਦਸੰਬਰ ਅਠਾਰਾਂ ਸੌ ਛਿਆਸੀ ਵਿੱਚ। ਬੰਦੇ ਲਈ ਡੈਸ਼ ਇੱਕ ਜ਼ਰੂਰੀ ਵਸਤੂ ਹੈ ਅਰਦਾਸ। ਡੈਸ਼ ਲਈ ਅਰਦਾਸ ਚੜ੍ਹਦੀ ਕਲਾ ਦਾ ਸਾਧਨ ਹੈ ਸਿੱਖ ਲਈ। ਇਹ ਸੀ ਬੱਚਿਓ ਜਿਹੜਾ ਪ੍ਰਾਰਥਨਾ ਜਿਹੜਾ ਨਿਬੰਧ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।